ਕੀ murgi palan ਕੰਮ ਸ਼ੁਰੂ ਕਰਨ ਦੇ ਲਈ ਗੌਰਮੈਂਟ ਵੱਲੋਂ ਲੋਨ ਵੀ ਮਿਲਦਾ ਆ? ਜੀ ਹਾਂ, ਬਿਲਕੁਲ ਸਹੀ। ਗੌਰਮੈਂਟ ਵੱਲੋਂ ਲੱਖਾਂ ਦੇ ਹਿਸਾਬ ਨਾਲ ਕਈ ਤਰ੍ਹਾਂ ਦੀਆਂ ਸਹੂਲਤਾਂ ਦੇ ਤਹਿਤ ਆਪਾਂ ਲੋਨ ਆ ਜਿਹੜਾ ਲੈ ਸਕਦੇ ਹਾਂ murgi farm ਕੰਮ ਸ਼ੁਰੂ ਕਰਨ ਦੇ ਲਈ। ਕੁਛ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਮੈਂ ਇਹ ਜਾਣਕਾਰੀ ਦਿੱਤੀ ਸੀ ਕਿ ਕਿਵੇਂ ਤੁਸੀਂ ਫ੍ਰੀ ਟ੍ਰੇਨਿੰਗ ਲੈ ਸਕਦੇ ਹੋ। ਕਿੱਥੋਂ? ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਜੋ ਕਿ ਗੌਰਮੈਂਟ ਨੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਖੋਲ੍ਹਿਆ ਹੋਇਆ ਆ, ਜਿੱਥੋਂ ਆਪਾਂ murgi farm, ਖੇਤੀਬਾੜੀ ਬਾਰੇ, ਬੱਕਰੀ ਫਾਰਮ ਬਾਰੇ ਜਾਂ ਫਿਰ ਮਧੂਮੱਖੀ ਪਾਲਣ ਬਾਰੇ, ਡੈਰੀ ਫਾਰਮਿੰਗ ਬਾਰੇ, ਮੱਛੀ ਪਾਲਣ ਬਾਰੇ ਅਤੇ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਦੇ ਤਹਿਤ ਬਿਲਕੁਲ ਫ੍ਰੀ ਟ੍ਰੇਨਿੰਗ ਲੈ ਸਕਦੇ ਹਾਂ। ਅਤੇ ਇਸੇ ਤਰ੍ਹਾਂ ਗੌਰਮੈਂਟ ਨੇ ਇਸ ਕੰਮ ਦੇ ਲਈ, ਬੱਕਰੀ ਫਾਰਮ ਦੇ ਲਈ, ਖੇਤੀਬਾੜੀ ਬਾਰੇ ਲਈ ਅਤੇ ਮਧੂਮੱਖੀ ਬਾਰੇ ਕਈ ਤਰ੍ਹਾਂ ਦੇ ਲੋਨ ਆ ਜਿਹੜੇ ਸ਼ੁਰੂ ਕੀਤੇ ਹੋਏ ਨੇ। ਸਬਸਿਡੀ 'ਤੇ ਵੀ ਲੋਨ ਆ ਜਿਹੜਾ murgi farm ਦੇ ਲਈ ਮਿਲਦਾ ਆ। ਇਸ ਦੇ ਲਈ ਕੀ ਪ੍ਰੋਸੈਸ ਆ, ਕੀ ਡਾਕੂਮੈਂਟ ਚਾਹੀਦੇ ਆ, ਉਹ ਤੁਸੀਂ ਬੈਂਕ ਤੋਂ ਜਾ ਕੇ ਪਤਾ ਕਰ ਸਕਦੇ ਆ, ਕਿਉਂਕਿ ਇਸ ਗੱਲ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਕਿਉਂਕਿ ਨਾ ਤਾਂ ਆਪਾਂ ਲੋਨ ਆ ਜਿਹੜਾ ਚੱਕ ਕੇ ਇਹ ਕੰਮ ਸ਼ੁਰੂ ਕੀਤਾ, ਨਾ ਆਪਾਂ ਕਰਨਾ, ਅਤੇ ਨਾ ਹੀ ਮੈਂ ਕਿਸੇ ਨੂੰ ਇਹ ਸਲਾਹ ਦਿੰਦੀ ਆ ਕਿ ਤੁਸੀਂ ਲੋਨ ਲੈ ਕੇ ਇਹ ਜਿਹੜਾ ਕੰਮ ਆ ਸ਼ੁਰੂ ਕਰੋ। ਕਿਉਂ? ਕਿਉਂਕਿ ਮੈਂ ਪਹਿਲੇ ਦਿਨ ਤੋਂ ਹੀ ਜਿੰਨੀਆਂ ਵੀ ਵੀਡੀਓਜ਼ ਪਾਈਆਂ, ਮੈਂ ਉਹਦੇ ਵਿੱਚ ਇਹੀ ਕਿਹਾ ਆ ਕਿ ਤੁਸੀਂ ਜਦੋਂ ਵੀ ਇਹ ਕੰਮ ਸ਼ੁਰੂ ਕਰਨਾ ਆ, ਤੁਸੀਂ ਬਿਲਕੁਲ ਘੱਟ ਜਾਨਵਰਾਂ ਤੋਂ ਇਹ ਕੰਮ ਆ ਜਿਹੜਾ ਸ਼ੁਰੂ ਕਰੋ। ਤੁਸੀਂ ਗੌਰਮੈਂਟ ਤੋਂ ਲੱਖਾਂ ਦੇ ਹਿਸਾਬ ਨਾਲ ਲੋਨ ਲੈ ਸਕਦੇ ਆ, 20-25 ਲੱਖ ਤੱਕ ਦਾ ਵੀ ਲੋਨ ਆ ਜਿਹੜਾ ਗੌਰਮੈਂਟ ਵੱਲੋਂ ਮਿਲਦਾ ਆ, ਪਰ ਉਹ ਵਾਪਸ ਤਾਂ ਆਪਾਂ ਕਰਨਾ ਆ ਨਾ। ਜੇ ਹੁਣ ਆਪਾਂ ਵੱਡੀ ਸਾਰੀ ਸ਼ੈੱਡ ਬਣਾਉਣ ਦੇ ਲਈ ਗੌਰਮੈਂਟ ਵੱਲੋਂ ਲੋਨ ਲੈ ਲੈਂਦੇ ਹਾਂ, ਕੱਲ੍ਹ ਨੂੰ ਆਪਾਂ ਨੂੰ ਕੰਮ ਬਾਰੇ ਜਾਣਕਾਰੀ ਹੈ ਨਹੀਂ ਅਤੇ ਆਪਾਂ ਬਹੁਤ ਵੱਡੇ ਪੱਧਰ 'ਤੇ ਕੰਮ ਸ਼ੁਰੂ ਕਰ ਲੈਂਦੇ ਹਾਂ, ਅਤੇ ਆਪਾਂ ਨੂੰ ਜਿਹੜਾ ਨੁਕਸਾਨ ਆ ਉਹ ਹੋਵੇਗਾ ਹੀ। ਦੂਜੀ ਗੱਲ, ਜਿਹੜੀ ਰਾਤਾਂ ਦੀ ਨੀਂਦ ਆ ਉਹ ਉੱਡ ਜਾਂਦੀ ਆ ਜਦੋਂ ਕਿਸੇ ਦੇ ਸਿਰ 'ਤੇ ਇੰਨੀ ਵੱਡੀ ਰਕਮ ਦਾ ਲੋਨ ਹੋ ਜਾਵੇ ਉਸ ਤੋਂ ਬਾਅਦ, ਕਿਉਂਕਿ ਲੋਨ ਆ ਜਿਹੜਾ ਉਹ ਉਤਾਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਆ। ਚਾਹੇ ਤੁਸੀਂ ਗੌਰਮੈਂਟ ਤੋਂ ਲੈ ਲਵੋ, ਚਾਹੇ ਆਪਾਂ ਕਿਸੇ ਤੋਂ ਉਧਾਰ ਫੜ ਲਵੋ, ਪਰ ਫਿਰ ਵੀ ਜਿਹੜੀ 1 ਰੁਪਈਏ ਦੀ ਵੀ ਟੈਨਸ਼ਨ ਹੁੰਦੀ ਆ ਨਾ, ਉਹ ਆਪਾਂ ਨੂੰ ਸੌਣ ਨਹੀਂ ਦਿੰਦੀ ਹੈਗੀ, ਨੀਂਦ ਨਹੀਂ ਆਉਣ ਦਿੰਦੀ ਹੈਗੀ। ਇਸ ਲਈ ਮੈਂ ਹਰੇਕ ਨੂੰ ਇਹੀ ਸਲਾਹ ਦੇਵਾਂਗੀ ਕਿ ਤੁਸੀਂ ਜਿਹੜਾ ਖਾਸ ਕਰਕੇ ਜਿਹੜੇ ਮੇਰੇ ਆਪਣੇ ਮੈਂਬਰ ਇੱਥੇ ਜੁੜੇ ਹੋਏ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਡੇਲੀ ਮੇਰੀਆਂ ਵੀਡੀਓਜ਼ ਦੇਖਦੇ ਨੇ, ਇੰਸਟਾਗ੍ਰਾਮ 'ਤੇ ਮੈਨੂੰ ਮੈਸੇਜ ਕਰਦੇ ਨੇ ਕਿ ਅਸੀਂ ਦੀਦੀ ਜੀ ਇਹ ਕੰਮ ਸ਼ੁਰੂ ਕਰਨਾ ਆ, ਸਾਨੂੰ ਦੱਸੋ। ਖਾਸ ਕਰਕੇ ਮੈਂ ਇਹ ਵੀਡੀਓ ਉਹਨਾਂ ਲਈ ਬਣਾ ਰਹੀ ਹਾਂ ਕਿ ਭਾਈ ਵੀਰ ਬਣ ਕੇ ਇਹ ਜਿਹੜਾ ਕੰਮ ਆ ਵੱਡੇ ਪੱਧਰ 'ਤੇ ਸ਼ੁਰੂ ਕਰਨ ਦੇ ਲਈ, ਵੱਡੀ ਸਾਰੀ ਸ਼ੈੱਡ ਬਣਾਉਣ ਦੇ ਲਈ ਲੋਨ ਆ ਜਿਹੜਾ ਬਿਲਕੁਲ ਨਾ ਚੁੱਕਿਓ, ਨਾ ਕਿਸੇ ਤੋਂ ਪੈਸੇ ਉਧਾਰ ਫੜਿਓ, ਕੰਮ ਨੂੰ ਥੋੜ੍ਹੇ ਤੋਂ ਸ਼ੁਰੂ ਕਰੋ, ਠੀਕ ਆ। ਮੈਂ 35 ਮੁਰਗੀਆਂ ਤੋਂ ਇਹ ਕੰਮ ਸ਼ੁਰੂ ਕੀਤਾ ਸੀ, ਤੁਸੀਂ ਵੀ ਥੋੜ੍ਹੇ ਤੋਂ ਇਹ ਕੰਮ ਸ਼ੁਰੂ ਕਰੋ ਇੱਕ ਸਾਲ ਦੇ ਵਿੱਚ ਵਿੱਚ, ਠੀਕ ਆ। ਮੈਂ ਗਰੰਟੀ ਦਿੰਦੀ ਹਾਂ ਤੁਹਾਨੂੰ ਕਿ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਹੋ ਜੂਗੀ। ਫਿਰ ਤੁਸੀਂ ਚਾਹੇ ਇਸ ਕੰਮ ਨੂੰ ਜਿੰਨੇ ਵੱਡੇ ਪੱਧਰ 'ਤੇ ਸ਼ੁਰੂ ਕਰਨਾ ਹੈ ਕਰ ਲਿਓ, ਪਰ ਸ਼ੁਰੂ ਦੇ ਵਿੱਚ ਲੋਨ ਲੈ ਕੇ ਇਹ ਕੰਮ ਆ ਜਿਹੜਾ ਬਿਲਕੁਲ ਨਾ ਸ਼ੁਰੂ ਕਰੋ, ਠੀਕ ਆ। ਚਾਹੇ ਤੁਹਾਨੂੰ ਘੱਟ ਵਿਆਜ 'ਤੇ ਲੋਨ ਆ ਜਿਹੜਾ ਮਿਲਦਾ ਆ, ਚਾਹੇ ਸਬਸਿਡੀ 'ਤੇ ਮਿਲ ਰਿਹਾ ਆ, ਠੀਕ ਆ, ਚਾਹੇ ਤੁਸੀਂ ਕਿਸੇ ਤੋਂ ਉਧਾਰ ਪੈਸੇ ਫੜ ਰਹੇ ਆ, ਬਿਲਕੁਲ ਨਾ ਫੜੋ। ਇਸ ਦੇ ਨਾਲ ਤੁਹਾਡਾ ਨੁਕਸਾਨ ਆ ਜਿਹੜਾ ਹੋ ਸਕਦਾ ਆ। ਇਹੀ ਕਾਰਨ ਆ ਕਿ ਕਈ ਲੋਕ ਕਈ ਵਾਰੀ ਕਮੈਂਟ ਕਰਦੇ ਨੇ ਕਿ ਸਾਡਾ ਤਾਂ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਕੰਮ ਦੇ ਵਿੱਚ, ਕਿਉਂਕਿ ਆਪਾਂ ਵੱਡੇ ਪੱਧਰ 'ਤੇ ਕੰਮ ਸ਼ੁਰੂ ਕਰਨ ਦੇ ਲਈ ਨਾ, ਜਿਵੇਂ ਕਿ ਹੁਣ ਮੈਂ ਵੀ ਕਈ ਵਾਰ ਕਹਿ ਦਿੰਦੀ ਹਾਂ ਕਿ ਮੇਰੀ ਜੀ 35 ਮੁਰਗੀਆਂ ਤੋਂ 250 ਰੁਪਈਆ ਮੈਂ ਇੱਕ ਦਿਨ ਦਾ ਕਮਾਉਂਦੀ ਸੀਗੀ। ਵਾਕਈ ਕਮਾਇਆ ਮੈਂ ਇੱਕ ਦਿਨ ਦਾ ਮੈਂ 250 ਰੁਪਈਆ ਕਮਾਇਆ 35 ਮੁਰਗੀਆਂ ਤੋਂ, ਹੈ ਨਾ, ਕਿਉਂਕਿ ਵਧੀਆ ਬਰੀਡ ਸੀਗੀ, ਰੋਜ਼ ਆਂਡੇ ਦਿੰਦੀਆਂ ਸੀਗੀਆਂ, ਠੀਕ ਆ। 30 ਮੁਰਗੀਆਂ, 35 ਮੁਰਗੀਆਂ 'ਚੋਂ 28 29 ਮੁਰਗੀਆਂ ਤਾਂ ਆਂਡੇ ਦੇ ਦਿੰਦੀਆਂ ਸੀਗੀਆਂ ਅਤੇ 10 ਰੁਪਏ ਨੂੰ ਉਸ ਟਾਈਮ ਆਪਾਂ ਅੰਡਾ ਸੇਲ ਕਰੀਦਾ ਸੀਗਾ ਨਾ ਪਹਿਲਾਂ, ਅੱਜ ਤੋਂ 2-2.5 ਸਾਲ ਪਹਿਲਾਂ ਦੀ ਗੱਲ ਆ ਇਹੋ। ਅਤੇ ਉਦੋਂ ਮੈਂ ਵੀ ਹੁਣ ਜਿੱਦਾਂ ਕਿ ਮੈਂ ਕਹਿ ਦਿੱਤਾ ਵੀ ਭਾਈ 250 ਰੁਪਈਆ ਮੈਂ ਇੱਕ ਦਿਨ ਦਾ ਕਮਾਉਂਦੀ ਸੀਗੀ, ਅਤੇ ਹੁਣ ਕਈ ਉਹ ਦੇਖ ਕੇ ਵੀਡੀਓ, ਚਾਹੇ ਮੇਰੀ ਰੱਖ ਲਓ ਜਾਂ ਕਿਸੇ ਹੋਰ ਦੀ ਵੀਡੀਓ ਰੱਖ ਲਓ, ਹੈ ਨਾ, ਇਹ ਦੇਖ ਕੇ ਉਹ ਸੋਚਦੇ ਆ ਵੀ ਜੇਕਰ 35 ਮੁਰਗੀਆਂ ਇਹਨੇ ਰੱਖੀਆਂ ਸੀ ਤਾਂ ਆਪਾਂ ਫਿਰ ਡਬਲ ਕਰ ਦਿੰਦੇ ਹਾਂ ਨਾ, ਡਬਲ ਪੈਸੇ ਕਮਾ ਹੋਣੇ ਆ। ਭਾਈ ਇੱਦਾਂ ਨਾ ਕਰੋ, ਠੀਕ ਆ। ਹੁਣ ਮੈਨੂੰ ਤਾਂ ਇਸ ਕੰਮ ਬਾਰੇ, ਚਲੋ ਕੰਮ ਦੇ ਵਿੱਚ ਪਈ ਰਹਿਣ ਕਰਕੇ ਵੀ ਮੈਨੂੰ ਇਸ ਕੰਮ ਬਾਰੇ ਨੌਲੇਜ ਹੋ ਗਈ ਆ। ਜੇਕਰ ਤੁਸੀਂ ਬਿਲਕੁਲ ਨਵੇਂ ਆ ਇਸ ਕੰਮ ਦੇ ਵਿੱਚ ਤਾਂ ਇੰਨੇ ਵੱਡੇ ਲੈਵਲ 'ਤੇ ਇਸ ਕੰਮ ਨੂੰ ਨਾ ਸ਼ੁਰੂ ਕਰੋ, ਨਾ ਹੀ ਕਿਸੇ ਤੋਂ ਪੈਸੇ ਉਧਾਰ ਲਵੋ, ਨਾ ਹੀ ਕਿਸੇ ਤੋਂ ਲੋਨ ਫੜੋ, ਠੀਕ ਆ। ਤੁਸੀਂ ਆਪਣੇ ਦਮ 'ਤੇ ਕੰਮ ਸ਼ੁਰੂ ਕਰੋ। ਜੇਕਰ ਤੁਹਾਡੇ ਕੋਲ 10,000 ਰੁਪਈਆ ਹੈਗਾ ਆ ਤਾਂ ਉਹਦੇ ਵਿੱਚੋਂ 5,000 ਰੁਪਈਆ ਲਾ ਕੇ ਤੁਸੀਂ ਇਹ ਕੰਮ ਆ ਜਿਹੜਾ ਸ਼ੁਰੂ ਕਰੋ। ਮੈਂ ਵੀ ਇੱਦਾਂ ਹੀ ਕਰ ਰਹੀ ਹਾਂ, ਮੈਂ ਇਹਨਾਂ ਤੋਂ ਕਮਾ ਕੇ ਹੀ ਇਨਵੈਸਟ ਕਰ ਰਹੀ ਹਾਂ, ਇਹਨਾਂ 'ਤੇ ਹੀ। ਮੈਂ ਜਦੋਂ ਵੀ ਚਿਕਸ ਲੈ ਕੇ ਆਉਣੇ ਹੁੰਦੇ ਆ, ਮੈਂ ਇਹਨਾਂ ਤੋਂ ਜਿਹੜੇ ਕਮਾਏ ਹੋਏ ਪੈਸੇ ਆ ਉਹਨਾਂ ਤੋਂ ਹੀ ਲੈ ਕੇ ਆਉਂਦੀ ਹਾਂ, ਮੈਂ ਪੱਲਿਓਂ ਪੈਸੇ ਨਹੀਂ ਲਾਉਂਦੀ ਹੈਗੀ।
ਇਸ ਲਈ ਰਿਕੁਐਸਟ ਆ ਕਿ ਇਸ ਕੰਮ ਨੂੰ ਥੋੜ੍ਹੇ ਜਿਹੇ ਜਾਨਵਰਾਂ ਤੋਂ ਸ਼ੁਰੂ ਕਰੋ, ਫਿਰ ਹੌਲੀ ਹੌਲੀ ਵੱਡੇ ਲੈਵਲ ਵੱਲ ਤੁਸੀਂ ਲੈ ਕੇ ਜਾਇਓ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਜ਼ਰੂਰ ਕਰ ਦਿਆ ਕਰੋ। ਧੰਨਵਾਦ।